ਫਤਿਹ। ਮੈਂ ਮਾਸਟਰ ਦਵਿੰਦਰ ਸਿੰਘ ਮਾਛੀਵਾੜਾ ਖਾਮ ਤੋਂ। ਸੋ ਗੁਰੂ ਪਿਆਰਿਓ, ਅੱਜ ਅਸੀਂ ਬੜੇ ਹੀ ਗੰਭੀਰ ਮਸਲੇ ਤੇ ਇੱਥੇ ਇਕੱਠੇ ਹੋਏ ਹਾਂ ਇਲਾਕਾ ਨਿਵਾਸੀ, ਕਿਉਂਕਿ ਦਰਮਿਆਨੀ ਰਾਤ ਚਾਰ ਨਵੰਬਰ ਦੋ ਹਜ਼ਾਰ ਪੱਚੀ ਤੇ ਪੰਜ ਨਵੰਬਰ ਦੋ ਹਜ਼ਾਰ ਪੱਚੀ ਦੀ ਰਾਤ ਨੂੰ ਇੱਥੇ ਰੇਤ ਮਾਫੀਆ ਵੱਲੋਂ ਅਸਫਲ ਕੋਸ਼ਿਸ਼ ਕੀਤੀ ਗਈ ਮਾਈਨਿੰਗ ਕਰਨ ਦੀ, ਜਿਹਦੀ ਭਣਕ ਲੱਗਦਿਆਂ ਹੀ ਸਾਡੇ ਇਲਾਕੇ ਦੇ ਮੋਹਤਬਰ ਸੱਜਣ ਇਕੱਠੇ ਹੋਏ, ਉਹਨਾਂ ਨੇ ਆ ਕੇ ਇਹਨਾਂ ਨੂੰ ਘੇਰਾ ਪਾਇਆ। ਸੋ ਹੱਥੋਂ ਪਾਈ ਤੱਕ ਨੌਬਤ ਆਈ, ਇੱਥੋਂ ਤੱਕ ਕਿ ਰੇਤ ਮਾਫੀਆ ਨੇ ਇਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਉਹ ਪਿੱਛੇ ਇੱਕ ਫਾਰਚੂਨਰ ਗੱਡੀ ਖੜੀ ਹੈ ਜਿਹੜੀ ਇਹਨਾਂ ਮੋਹਤਬਰ ਬੰਦਿਆਂ ਦੇ ਉੱਤੇ ਚੜਾਉਣ ਦੀ ਕੋਸ਼ਿਸ਼ ਕੀਤੀ ਗਈ। ਇਧਰਲੇ ਪਾਸੇ ਪਿਛਲੇ ਪਾਸੇ ਇੱਕ ਟਰਾਲੀ ਖੜੀ ਆ, ਉਹ ਵੀ ਵੇਖੋ ਕੱਚੇ 'ਚ ਲਈ ਹੋਈ ਆ ਥੱਲੇ, ਉਹ ਵੀ ਇਹਨਾਂ ਬੰਦਿਆਂ ਦੇ ਉੱਤੇ ਚੜਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਕਿੰਨੇ ਇਹਨਾਂ ਦੇ ਹੌਸਲੇ ਬੁਲੰਦ ਨੇ। ਸੋ ਕਦੇ ਕਿਸੇ ਬੰਦੇ ਦਾ ਨਾਂ ਲੈਂਦੇ ਨੇ, ਕਿਸੇ ਦਾ ਲੈਂਦੇ ਨੇ। ਪ੍ਰਸ਼ਾਸਨ ਦਾ ਸਹਿਯੋਗ ਵੀ ਢਿੱਲਾ ਹੈ। ਸੋ ਆਪਾਂ ਮਹੀਨਾ ਪਹਿਲਾਂ ਕਿੰਨਾ ਜੂਝ ਕੇ ਜਿਹੜਾ ਫਸਿਆ ਬੰਨ ਹੈ ਉਹਨੂੰ ਆਪਾਂ ਨੇ ਟੁੱਟਣ ਤੋਂ ਰੋਕਿਆ, ਤੇ ਇਹ ਲੋਕ ਫੇਰ ਦੁਬਾਰਾ ਤੋਂ ਸਾਨੂੰ ਬਿਪਤਾ 'ਚ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਬੇਟ ਇਲਾਕਾ ਨਿਵਾਸੀ ਜਿੰਨੇ ਵੀ ਮਾਛੀਵਾੜਾ ਸਾਹਿਬ ਦੇ, ਜਿੱਥੇ ਤੱਕ ਵੀ ਪੰਜਾਬ ਨਿਵਾਸੀ ਜਿੰਨੇ ਵੀ ਗੱਲ ਸੁਣਦੇ ਨੇ, ਸੋ ਤਗੜੇ ਹੋਵੋ। ਸੋ ਆਓ ਆਪਾਂ ਇਕੱਠੇ ਹੋ ਕੇ ਇਹਨਾਂ ਨੂੰ ਨੱਥ ਪਾਈਏ। ਜੇ ਆਪਾਂ ਅੱਜ ਨਾ ਬੋਲੇ ਸੋ ਫੇਰ ਸਾਨੂੰ ਦੁਬਾਰਾ ਕਿਸੇ ਨਾ ਕਿਸੇ ਬੰਨ ਦੇ ਉੱਤੇ ਥੈਲੇ ਭਰ ਭਰ ਕੇ ਲਾਉਣੇ ਪੈਣਗੇ, ਤੇ ਜੇ ਇਦਾਂ ਹੀ ਕੰਮ ਚੱਲਦਾ ਰਿਹਾ ਆਪਾਂ ਕਿੰਨੀ ਕੁ ਦੇਰ ਰੋਕ ਲਾਂਗੇ? ਸੋ ਸਾਡਾ ਅੰਤ ਫਿਰ ਤੈਅ ਹੈ। ਜੇ ਅੱਜ ਨਾ ਬੋਲੇ ਫਿਰ ਅਸੀਂ ਕੁਝ ਨਹੀਂ ਕਰ ਸਕਦੇ। ਸੋ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਪਬਲਿਕ ਦੇ ਪੈਸੇ ਤੋਂ ਤੁਹਾਨੂੰ ਤਨਖਾਹਾਂ ਮਿਲਦੀਆਂ ਨੇ ਦੀ। ਸੋ ਇੱਕ ਮਸ਼ੀਨ ਘੇਰੀ ਹੋਈ ਹੈ ਸ਼ੇਰਪੁਰ ਬਸਤੀ ਦੇ ਵਿੱਚ, ਪੋਕਲੈਨ ਮਸ਼ੀਨ ਹੈ, ਕਿਸੇ ਦਾ ਕੋਈ ਡਰ ਭੈ ਨਹੀਂ। ਇਹਦਾ ਮਤਲਬ ਫਿਰ ਪ੍ਰਸ਼ਾਸਨ ਦੀ ਮਿਲੀ ਭੁਗਤ ਹੈ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਬਣਦੀ ਜਿਹੜੀ ਤੁਹਾਡੀ ਕਾਰਵਾਈ ਆ ਉਹ ਕਰੋ ਆ ਕੇ। ਟਿੱਪਰ ਦਾ ਕੋਈ ਨੰਬਰ ਨਹੀਂ ਹੈਗਾ, ਟਰੈਕਟਰ ਟਰਾਲੀ ਖੜਾ ਉਹਦਾ ਕੋਈ ਨੰਬਰ ਨਹੀਂ ਹੈਗਾ, ਤੇ ਫਾਰਚੂਨਰ ਗੱਡੀ ਖੜੀ ਆ ਉਹਦੇ ਵਿੱਚ, ਜਿਹਦੇ ਵਿੱਚ ਸ਼ਰਾਬ ਵੀ ਹੈਗੀ ਹੈ, ਕੁਝ ਵੀ ਹੋ ਸਕਦਾ। ਸੋ ਉਹ ਬੰਦੇ ਵੱਡੀ ਮਾਤਰਾ ਦੇ ਵਿੱਚ ਇਕੱਠੇ ਹੋ ਕੇ ਸਾਨੂੰ ਧਮਕੀਆਂ ਦੇ ਕੇ ਰਾਤ ਉਹ ਕੁਝ ਬੰਦਿਆਂ ਨੂੰ ਪੁਲਿਸ ਲੈ ਗਈ, ਕੁਝ ਦੌੜ ਗਏ। ਸੋ ਇਹ ਕਿਹੜੇ ਲੋਕ ਨੇ ਜਿਹੜੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਨੇ? ਸੋ ਬੇਟ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਬੇਨਤੀ ਪ੍ਰਵਾਨ ਕਰੋ, ਇਕੱਠੇ ਹੋਵੋ ਤਾਂ ਜੋ ਆਪਾਂ ਇਹਨੂੰ ਰੋਕੀਏ। ਨਹੀਂ ਤਾਂ ਫਿਰ ਥੈਲੇ ਹਰ ਸਾਲ ਕਿੰਨੇ ਕੁ ਥੈਲੇ ਲਾ ਲਓਗੇ ਤੁਸੀਂ, ਕਿੰਨੇ ਕੁ ਬੰਨ ਰੋਕ ਲਓਗੇ? ਸੋ ਸਰਕਾਰ ਨੂੰ ਵੀ ਬੇਨਤੀ ਹੈ, ਮੌਜੂਦਾ ਸਰਕਾਰ ਨੂੰ, ਕਿ ਸਖਤ ਹੋਵੋ, ਐਂ ਗੱਲ ਨਹੀਂ ਬਣਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।